ਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਆਦਾਬ, ਕਿਆ ਹਾਲ ਚਾਲ ਹੈ ਜੀ ਸਾਰਿਆਂ ਦਾ? ਤੇ ਅੱਜ ਅਸੀਂ ਬਸ ਲਾਸਟ ਹੀ ਆ ਆਪਣਾ ਕੰਮ ਜਿਹੜਾ ਮੈਡਲ ਮਿਲਣ ਲੱਗਿਆ, ਪਨੀਰੀ ਵਾਲੀ ਜਗ੍ਹਾ ਹੈ ਜਿਹੜੀ, ਉਹ ਕੱਦ ਕਰਨ ਲੱਗੇ ਆ ਤੇ ਜਿਹੜੀ ਰਹਿੰਦੀ ਸੀਗੀ ਅੱਜ ਕਰ ਦੇਣੀ ਆ ਕੱਦ ਉਹ। ਆਹ ਬੂਟਾ ਚੈੱਕ ਕਰੋ ਆਹ ਵਾਲਾ, ਇਹ ਮੇਰੇ ਬੜੇ ਬੂਟੇ ਆ। ਆਹ ਦੇਖ ਲਓ, ਮੈਂ ਤੁਹਾਨੂੰ ਦਿਖਾਣਾ, ਦੂਆ ਕੈਮਰਾ ਕਰਕੇ ਦਿਖਾ, ਕਰੋ ਚੈੱਕ। ਆਹ ਦੇਖੋ, ਇਹ ਬੜੇ ਬੂਟੇ ਆ ਆਪਣੇ, ਵਧੀਆ ਚੱਲੇ ਵੇ ਸਾਰੇ ਹੀ। ਦੇਖੋ ਆਹ ਟੋਪ ਦੇ ਆ, ਚੌਥੇ ਸਾਲ ਚ ਆਏ ਆ ਜੀ ਹਜੇ ਇਹ, ਚੌਥਾ ਸਾਲ ਇਹਨਾਂ ਨੂੰ ਲੱਗਿਆ ਆ ਹਜੇ। ਬੂਟੇ ਪੂਰੇ ਐਨ ਧੜੱਲੇਦਾਰ ਆ। ਜੇ ਕੋਈ ਠੇਕੇਦਾਰ ਹੈ ਤਾਂ ਭੇਜ ਦਿਓ ਭਾਈ, ਕਿਉਂਕਿ ਇਸ ਵਾਰ ਅਸੀਂ ਪਟਾ ਦੇਣੇ ਇਹ। ਜੇ ਕੋਈ ਹੈਗਾ ਠੇਕੇਦਾਰ ਦੇਖਦਾ, ਉਹ ਦੇਖ ਲਵੇ। ਬੂਟੇ ਆਪਣੇ ਵਧੀਆ ਆ ਤੇ ਵਜਨ ਦੇ ਵਿੱਚ ਵੀ ਆ ਤੇ ਉੱਦਾਂ ਵੀ ਵਧੀਆ ਬੂਟੇ ਆ। ਵਜਨ ਜੀ ਅੜਤਾਲੀ ਬੂਟਾ ਬਾਈ ਆਪਣਾ ਇਹ, ਕੋਈ ਦਸ ਨਹੀਂ ਕੋਈ ਨੌ ਨਹੀਂ, ਜੀ ਅੜਤਾਲੀ ਬੂਟਾ ਆ। ਤਾਂ ਦੇਖ ਸਕਦੇ ਆ ਬੂਟੇ ਆਹ ਦੇਖੋ, ਐਨ ਸਾਰੇ ਹੀ ਵਧੀਆ ਆ। ਵਿੱਚ ਵਿੱਚ ਤਾਂ ਦੇਖ ਕਿੱਡੇ ਕਿੱਡੇ ਮੋਟੇ ਆ। ਇਹ ਖੇਤ ਦੇ ਵਿੱਚ ਯਾਰ, ਇਹ ਜ਼ਮੀਨ ਦੇ ਵਿੱਚ ਬੂਟਾ ਚੱਲਦਾ ਹੀ ਬਹੁਤ ਹੈ। ਆਹ ਦੇਖ ਸਕਦੇ ਹੋ ਤੁਸੀਂ, ਦੇਖ ਲਓ, ਕਰੋ ਚੈੱਕ, ਬੂਟੇ ਆਪਣੇ ਐਨ ਟੌਪ ਦੇ ਆ ਜੀ। ਆਹ ਦੇਖ ਲਓ, ਆਹ ਪਹਿਲੇ ਸਾਲ 'ਚ ਬੂਟਾ ਹੈ ਜੀ। ਕਹਿੰਦੇ ਜੀ ਕਮਾਦੀ 'ਚ ਬੂਟਾ ਬਹੁਤ ਚੱਲਦਾ ਜੀ, ਕਮਾਦੀ 'ਚ ਬੂਟਾ ਬਹੁਤ ਚੱਲਦਾ। ਦੇਖ ਲਓ ਚੱਲਦਾ, ਬਗੈਰ ਕਮਾਦੀ ਤੋਂ ਚੱਲਿਆ ਆ, ਕੋਈ ਕਮਾਦੀ ਨਹੀਂ, ਕੋਈ ਕੁਛ ਨਹੀਂ, ਸਿਰਫ ਇਹਦੇ 'ਚ ਪੱਠੇ ਬੀਜੇ ਸੀਗੇ ਜੀ ਆਪਾਂ। ਆਹ ਦੇਖ ਲਓ, ਕਰੋ ਚੈੱਕ, ਸੋਲਾਂ ਸੋਲਾਂ ਇੰਚ ਦਾ ਤਾਂ ਬੂਟਾ ਹੋਣਾ ਹੀ ਹੋ ਗਿਆ, ਸੋਲਾਂ ਸਤਾਰਾਂ ਸਤਾਰਾਂ ਇੰਚ ਦਾ। ਕਰੋ ਚੈੱਕ, ਲੈ ਪੂਰਾ ਵਧੀਆ ਬੂਟਾ ਹੋਇਆ ਵਾ ਯਾਰ। ਆਹ ਦੇਖ ਲਓ ਇੱਧਰ, ਆਹ ਦੇਖ ਲਓ, ਆਹ ਬੂਟੇ ਬੜੇ ਆ ਆਪਣੇ ਤੇ ਇਹ ਬੂਟੇ ਹੈਗੇ ਸਾਲ ਦੇ। ਇਹ ਕਹਿਣ ਦਾ ਮਤਲਬ ਜਿਸ ਹਿਸਾਬ ਨਾਲ ਗਰੋਥ ਕਰਦੇ ਪਏ ਬੂਟੇ ਚੱਲਦੇ ਪਏ ਆ, ਇਹ ਹੋ ਜਾਣੇ ਆ ਤਿੰਨ ਸਾਢੇ ਤਿੰਨ ਸਾਲਾਂ 'ਚ ਤਿਆਰ ਹੋ ਜਾਣੇ। ਜਿੱਦਾਂ ਆਹ ਚਾਰ ਸਾਲ 'ਚ ਤਿਆਰ ਹੋਏ ਨਾ ਬੂਟੇ, ਆਹ ਵੀ ਚਾਰ ਸਾਲ 'ਚ ਤਿਆਰ ਹੋ ਜਾਣੇ ਆ। ਇਹਨੂੰ ਵੀ ਚੌਥਾ ਲੱਗਿਆ ਆ ਹਜੇ, ਇਹ ਸਾਢੇ ਤਿੰਨ ਸਾਲ 'ਚ ਤਿਆਰ ਹੋ ਜਾਣੇ ਬੂਟੇ। ਇਹ ਦੋ ਕਿੱਲੇ ਆ ਇਹ ਸਿੱਧੇ ਸਿੱਧੇ, ਤੇ ਇੱਕ ਕਿੱਲਾ ਉਹ ਪਰੇ ਆ ਉੱਧਰ, ਉਹ ਵੀ ਵਧੀਆ ਚੱਲਿਆ ਆ। ਉਹ 'ਚ ਮੱਕੀ ਲਾਈ ਸੀਗੀ, ਉਹ ਤੁਹਾਨੂੰ ਦਿਖਾਇਆ ਹੀ ਸੀਗਾ। ਮੱਕੀ ਦੀ ਗੱਲਬਾਤ ਨਹੀਂ ਬਣੀ ਇੰਨੀ, ਕਿਉਂਕਿ ਬਰਸਾਤਾਂ ਸ਼ੁਰੂ ਹੋ ਗਈਆਂ, ਮੀਂਹ ਪੈਣ ਲੱਗ ਪਿਆ। ਤੇ ਚਲੋ ਆਹ ਆ ਜਗ੍ਹਾ ਜੀ ਆਪਣੀ ਜਿਹੜੀ ਕੱਦ ਕਰਨੀ ਆ, ਵਿੱਚ ਪਨੀਰੀ ਖੜੀ ਆ ਥੋੜ੍ਹੀ ਜਿਹੀ, ਤੇ ਬਾਕੀ ਦੇਖਦੇ ਆ ਕੱਦ ਕਰ ਦਿੰਦੇ ਆ। ਤੇ ਮੋਟਰ ਆਈ ਵੀ ਆ, ਪਾਣੀ ਛੱਡਦੇ ਆ ਇਹਨੂੰ, ਚੱਲੀ ਜਾਂਦਾ ਪਿਆ ਪਾਣੀ।
ਹੋ ਗਿਆ ਬਸ ਪਾਣੀ, ਨੱਕਾ ਛੱਡਿਆ ਵਾ ਮੈਂ, ਥੋੜਾ ਪਤਲਾ ਜਿਹਾ ਘੁਮਾਉਣਾ ਤੁਹਾਨੂੰ। ਬਸ ਅੱਜ ਲਾਸਟ ਹੀ ਆ ਇਹਦਾ, ਲਾ ਕੇ ਇਹਦੇ ਬਾਅਦ 'ਚ ਫਿਰ ਆਪਾਂ ਵਿਹਲੇ। ਪਨੀਰੀ ਵਾਲੀ ਜਗ੍ਹਾ ਲਾ ਕੇ। ਝੋਨਾ ਆਪਣਾ ਦੇਖ ਲਓ, ਮਾਰਦਾ ਹਰਿਆਲੀਆਂ। ਇੱਧਰ ਵੀ ਆ, ਉਹ ਪਰੇ ਵੀ ਆ ਤੇ ਆ ਵੀ ਆ। ਲੋ ਬਾਬੇ, ਪਾਣੀ ਹੋ ਗਿਆ ਆ, ਪਤਲਾ ਪਤਲਾ ਹੋ ਗਿਆ ਆ, ਮੋਟਰ ਚੱਲੀ ਜਾਂਦੀ ਅਜੇ। ਤੇ ਆਹ ਰਹਿ ਗਿਆ ਥੋੜਾ ਜਿਹਾ, ਬਾਕੀ ਹੋਇਆ ਭਾਈ ਇੱਧਰ ਨੂੰ ਤਾਂ ਆਹ ਥੋੜਾ ਰਹਿੰਦਾ ਇੱਧਰਲੇ ਪਾਸੇ, ਬੂਟਿਆਂ ਵਾਲੇ ਪਾਸੇ। ਬਾਕੀ ਰੂਟਾਵੇਟਰ ਜਦ ਮਾਰਨਾ ਘੁੰਮ ਜਾਣਾ ਪਾਣੀ ਸਾਰੇ ਹੀ। ਤੇ ਕਰਦੇ ਆ ਸ਼ੁਰੂ ਹੁਣ, ਤੇ ਲਾਈਏ ਫਿਰ ਝੱਟ ਨਿਬੇੜੀਏ ਇਹਨੂੰ। ਮੀਂਹ ਪਈ ਜਾਂਦਾ ਆ ਦੇਖੋ, ਕਿਣਮਣ ਕਿਣਮਣ ਹੋਈ ਜਾਂਦੀ, ਸਰਾਟਾ ਜਿਹਾ ਚੱਲੀ ਜਾਂਦਾ, ਪਤਲਾ ਪਤਲਾ ਮੀਂਹ ਪੈਂਦਾ ਪਿਆ। ਜਾਂ ਤਾਂ ਰੱਬਾ ਸਿੱਟ ਦੇ ਜਰਾ ਦੜਾਕੇ ਨਾਲ ਇੱਕ ਵਾਰੀ, ਮਾੜੀ ਮੋਟੀ ਬਿਮਾਰੀ ਬਮੂਰੀ ਆ ਉਹ ਵੀ ਝੜ ਜੂਗੀ। ਤੇ ਕੱਲ੍ਹ ਨੂੰ ਇੱਕ ਵੀਡੀਓ ਆਪਾਂ ਬਣਾਵਾਂਗੇ ਬਾਈ ਸਪੈਸ਼ਲ, ਆਪਣੇ ਜਿਹੜਾ ਰੋਗ ਚੱਲਦਾ ਵਾ ਬੌਣੇ ਰੋਗ ਤੇ, ਉਹ ਦਿਖਾਵਾਂਗੇ ਤੁਹਾਨੂੰ ਕਿ ਸਾਡੇ ਖੇਤਾਂ 'ਚ ਹੈਗਾ ਜਾਂ ਨਹੀਂ ਹੈਗਾ, ਵਿੱਚ ਵੜ ਕੇ ਤੁਹਾਨੂੰ ਦਿਖਾਵਾਂਗੇ। ਤੇ ਉਹ ਨਵਾਂ ਲਾਇਆ ਜਿਹੜਾ ਵੀਹ ਕੁ ਦਿਨਾਂ ਦਾ, ਉਹ ਦਿਖਾਵਾਂਗੇ, ਤੇ ਇਹਨੂੰ ਮਹੀਨਾ ਹੋ ਗਿਆ ਇਹ ਦਿਖਾਵਾਂਗੇ, ਤੇ ਵਿੱਚ ਦੇਖਾਂਗੇ ਘੁੰਮ ਕੇ ਕਿ ਹਾਂ ਵੀ ਹੈਗਾ ਜਾਂ ਨਹੀਂ ਹੈਗਾ, ਉਹ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਸਾਰਾ। ਪਰ ਮੇਰੇ ਹਿਸਾਬ ਨਾਲ ਨਹੀਂ ਆ, ਬਾਕੀ ਦੇਖਾਂਗੇ, ਦੇਖ ਲਵਾਂਗੇ, ਕਿਉਂਕਿ ਸਾਰੇ ਪਾਸੇ ਬਹੁਤ ਰੌਲਾ ਪਿਆ ਵਾ ਇਹ ਚੀਜ਼ ਦਾ। ਤੇ ਦਿਖਾਵਾਂਗੇ ਜ਼ਰੂਰ ਆਪਾਂ ਤੁਹਾਨੂੰ ਵੜ ਕੇ, ਤੇ ਸਾਰੇ ਪਾਸੇ ਘੁੰਮ ਕੇ ਦਿਖਾਵਾਂਗੇ। ਤੇ ਮੀਂਹ ਪਈ ਜਾਂਦਾ ਆ, ਤੇ ਕਰੀਏ ਟਰੈਕਟਰ ਸਟਾਰਟ ਤੇ ਕੰਮ ਕਰੀਏ ਸ਼ੁਰੂ। ਠੀਕ ਹੈ ਜੀ, ਤੇ ਕਰ ਦਈਏ ਕੰਮ ਸ਼ੁਰੂ ਫਿਰ, ਤੇ ਲੱਗੀਏ ਫਿਰ ਝੱਟ ਮਾਰੀਏ, ਨਿਬੜੇ ਵਿੱਚੋਂ ਕੰਮ। ਟਾਈਮ ਵੀ ਹੋ ਗਿਆ ਕਾਫੀ, ਘੰਟਾ ਹੋ ਗਿਆ ਆਏ ਨੂੰ ਮੈਨੂੰ। ਨੱਕੇ ਨੁੱਕੇ ਸੈੱਟ ਕੀਤੇ ਆ, ਤੇ ਹੁਣ ਮੈਂ ਕਿਹਾ ਚੱਲ ਕੱਦ ਕਰੇ ਦਿੰਦੇ ਆ, ਭਈਆਂ ਨੇ ਫਿਰ ਪੱਟਣਾ ਆ। ਉਹ ਮੀਂਹ ਕਰਕੇ ਨਹੀਂ ਆਉਂਦੇ ਫਿਰ, ਤੁਹਾਨੂੰ ਪਤਾ ਇਹ ਡਰਦੇ ਆ ਮੀਂਹ ਤੋਂ। ਧੁੱਪ ਇਹਨਾਂ ਨੂੰ ਜਿੰਨੀ ਮਰਜ਼ੀ ਹੋਵੇ, ਮੀਂਹ ਤੋਂ ਡਰੀ ਜਾਂਦੇ। ਮੀਂਹ ਦੇ ਵਿੱਚ ਆਉਣ ਤੋਂ ਤਾਂ ਐਂ ਡਰਦੇ ਆ ਕਿ ਹਾਂ ਵੀ ਪਤਾ ਨਹੀਂ ਕਿਹੜਾ ਪਹਾੜ ਉੱਪਰ ਕਿਹੜੀ ਬਰਫ਼ ਦੀ ਸਿੱਲੀ ਰੱਖ ਦਿੱਤੀ ਉੱਪਰ, ਬਹੁਤ ਕੰਬਦੇ ਮੀਂਹ ਤੋਂ। ਤੇ ਕਰਨਗੇ ਹੁਣ ਪੱਟਣਗੇ ਬਾਅਦ ਵਿੱਚ ਦੁਪਹਿਰ ਤੋਂ ਜੇ ਮੀਂਹ ਹਟਿਆ, ਜੇ ਨਹੀਂ ਹਟਿਆ ਤਾਂ ਕੱਲ੍ਹ ਨੂੰ ਸਵੇਰੇ ਪੱਟਣਗੇ। ਬਾਕੀ ਸ਼ਾਮ ਨੂੰ ਦੇਖਾਂਗੇ, ਇੱਕ ਵਾਰੀ ਜਾ ਕੇ ਆਵਾਂਗੇ ਇਹਨਾਂ ਕੋਲ, ਫੋਨ ਫੋਨ ਕਰਾਂਗੇ। ਤੇ ਕਰੀਏ ਯਾਰ ਸ਼ੁਰੂ, ਪਾਣੀ ਫਿਰ ਜ਼ਿਆਦਾ ਹੋ ਜਾਣਾ, ਫਿਰ ਗੱਲਬਾਤ ਬਣਦੀ ਨਹੀਂ ਹੈਗੀ, ਫਿਰ ਪਤਾ ਨਹੀਂ ਲੱਗਦਾ ਘਾਹ ਦਾ। ਕਰੀਏ ਸ਼ੁਰੂ।
ਇਹ ਚੱਲ ਝੋਟਿਆ ਆ ਤੇਰੀਆਂ ਸੱਟਾਂ, ਕਿਆ ਸ਼ਾਨਦਾਰ ਆਵਾਜ਼ ਹੈ। ਕਰੀਏ ਸਟਾਰਟਿੰਗ ਫਿਰ। ਉਹ ਭਈਆ ਘੁੰਮਦਾ ਪਿਆ, ਇਧਰ ਹੋਣ ਲੱਗਿਆ ਵਾ ਘੁੰਮਣ। ਮੀਂਹ ਪੂਰਾ ਤੇਜ਼ ਹੋ ਗਿਆ ਬਾਈ, ਵੱਧ ਗਿਆ ਮੀਂਹ। ਤੇ ਕਰੀਏ ਯਾਰ ਸਟਾਰਟ ਹੁਣ ਕੰਮ। ਉਹ ਵੀ ਖਿੱਚੀ ਜਾਂਦੇ ਆ, ਚੱਲੀ ਜਾਂਦਾ ਕੰਮ। ਪਹਿਲਾ ਮੀਡੀਅਮ ਹੈ, ਦੋਰ ਜਿਹੜੀ ਆ ਦੂਜੇ ਮੀਡੀਅਮ 'ਚ ਪਾਵਾਂਗੇ। ਐਨ ਘੋਲੂਆ ਹੀ ਬਣਾਉਣਾ ਪੈਣਾ, ਕਿਉਂਕਿ ਫਿਰ ਪਨੀਰੀ ਫਿਰ ਸੈੱਟ ਆਣੀ ਵਿੱਚ ਜਿਹੜੀ ਦੱਬ ਹੋਈ ਵੀ ਨਾ। ਪਹਿਲੇ ਮੀਡੀਅਮ 'ਚ ਵਧੀਆ ਚੱਲੀ ਜਾਂਦਾ, ਲੋ ਲੂ 'ਚ ਚਲਾਉਣ ਨਾਲੋਂ ਨਾ ਸਹੀ ਚੱਲਦਾ ਪਹਿਲੇ ਮੀਡੀਅਮ। ਕਰੋ ਮਿੱਤਰੋ ਚੈੱਕ, ਦੂਜੇ ਮੀਡੀਅਮ 'ਚ ਚੱਲਦਾ ਪਿਆ ਬਈ। ਮੈਂ ਕਿਹਾ ਦੂਜੇ 'ਚ ਕਰਦੇ ਆ, ਨਾਲੇ ਘੋੜੂਆ ਜਿਹਾ ਥੋੜਾ ਵਧੀਆ ਬਣ ਜੂਗਾ। ਸਹੀ ਚੱਲੀ ਜਾਂਦਾ ਵਾ। ਘਾਹ ਜਿਹਾ ਬਹੁਤ ਜ਼ਿਆਦਾ ਸੀਗਾ ਯਾਰ ਇਹਦੇ ਵਿੱਚ, ਕਿਉਂਕਿ ਏਦਾਂ ਹੀ ਬਣਨੀ ਗੱਲ। ਦੇਖੋ ਤਾਂ ਫਿਰ ਆਹ ਰਹਿ ਜਾਣੀ ਹੈ ਪਨੀਰੀ ਵਾਲੀ ਜਗ੍ਹਾ, ਇਹਦਾ ਵੀ ਦੇਖਾਂਗੇ ਬਾਅਦ ਵਿੱਚ ਇਹ ਬਣਦੀ ਹੋਈ ਗੱਲ। ਜੀ ਕਰੋ ਚੈੱਕ,
ਲੱਭਦੀ ਤੋੜੀ ਹਰੀ ਜਿਹੀ ਹੋਈ ਗੱਬੇ। ਆ ਸਾਲੇ ਬੰਗਲਿਆਂ ਨੇ ਭੈਣ ਚ ਪਨੀਰੀ ਦਾ ਹਾਲ ਮਾੜਾ ਕਰਤਾ।
ਦੇਖੋ ਤਾਂ ਐਨ ਹੋ ਗਿਆ ਲੈਵਲ ਜਿਹਾ,
ਘਾਹ ਘੂ ਐਨ ਬੱਚੇ ਮਿਲ ਗਿਆ।
ਤੇ ਸੂਤੇ ਰੂਟਾਵੇਟਰ ਨਾਲ ਆਣਾ ਸੀਗਾ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਜ ਮੇਰੇ ਘਰ ਵਾਲੀ ਦੇਖ ਲਓ, ਆਹ ਦੇਖ ਲਓ, ਦੇਖ ਲਓ, ਰੋਟੀਆਂ ਬਣਾਉਣ ਲੱਗੀ। ਦੇਖ ਲਓ, ਦੇਖ ਲਓ, ਦੇਖ ਲਓ।
ਖਾ ਲਓ ਅੱਗੇ ਰੋਟੀ।
ਆਜ ਰੋਟੀ ਰੋਟੀ ਖਾ ਲਓ ਆ ਕੇ। ਰੋਟੀਆਂ ਬੜੀਆਂ ਟੁੱਟੀਆਂ ਫੁੱਟੀਆਂ ਜਿਹੀਆਂ ਬਣਾਉਂਦੀ, ਗੋਲ ਰੋਟੀ ਨਹੀਂ ਬਣਾਉਂਦੀ ਇਹ।
ਜਿਹੜੀ ਗੋਲ ਬਣਾਉਂਦੀ ਉਹਨੂੰ ਲੈ ਕੇ ਆਓ ਗੋਲ ਮਟੋਲ।
ਲਿਆਣੀਆਂ ਸੀਗੀਆਂ, ਮਿਲੀਆਂ ਨਹੀਂ ਨਾ ਗੋਲ ਰੋਟੀ ਬਣਾਉਣ ਵਾਲੀਆਂ। ਹੁਣ ਜਿੱਦਾਂ ਦੀ ਮਿਲੀ ਉਦਾਂ ਦੀ ਲੈ ਆਈ ਫਿਰ ਆਪਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।